ਕੁਆਂਟਮ ਪੇਪਰ ਮਿੱਲ ਦੇ ਵੱਲੋਂ ਕਥਿਤ ਤੌਰ ਤੇ ਫੈਲਾਏ ਪ੍ਰਦੂਸ਼ਣ ਦੇ ਵਿਰੋਧ ਦੇ ਵਿੱਚ ਇਲਾਕਾ ਵਾਸੀਆਂ ਨੇ ਜਨਤਕ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ ਸੈਲਾ ਖੁਰਦ ਦੇ ਵਿੱਚ ਜਾਗੋ ਕੱਢ ਕੇ ਮਿੱਲ ਦੇ ਪ੍ਰਬੰਧਕਾਂ ਤੇ ਪ੍ਰਸ਼ਾਸਨ ਦੇ ਖਿਲਾਫ ਰੋਸ ਦਾ ਪ੍ਰਗਟਾਵਾ ਕੀਤਾ ਹੈ। ਸੈਲਾ ਖੁਰਦ ਦੇ ਮੁੱਖ ਬਾਜ਼ਾਰ ਦੇ ਵਿੱਚੋਂ ਲੰਘ ਕੇ ਪ੍ਰਦਰਸ਼ਨਕਾਰੀਆਂ ਨੇ ਮਿੱਲ ਦੇ ਮੁੱਖ ਗੇਟ ਦੇ ਅੱਗੇ ਧਰਨਾ ਦਿੱਤਾ ਤੇ ਪ੍ਰਸ਼ਾਸਨ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਸੰਬੋਧਨ ਕਰਦਿਆਂ ਬੁਲਾਰਿਆਂ ਦਾ ਕਹਿਣਾ ਹੈ ਕਿ ਕੁਆਂਟਮ ਪੇਪਰ ਮਿੱਲ ਦੇ ਨਾਲ ਸੈਲਾ ਖੁਰਦ ਦੇ ਨਾਲ ਲੱਗਦੇ ਕਈ ਪਿੰਡਾਂ ਦੀ ਆਬੋ ਹਵਾ ਪ੍ਰਦੂਸ਼ਿਤ ਹੋ ਰਹੀ ਹੈ, ਜਿਸ ਕਰਕੇ ਲੋਕਾਂ ਦਾ ਜੀਣਾ ਔਖਾ ਹੋ ਗਿਆ ਹੈ। ਉਹਨਾਂ ਇਹ ਵੀ ਕਿਹਾ ਕਿ ਸੀਮੈਂਟ ਫੈਕਟਰੀ ਲਗਾਉਣ ਦੀ ਵੀ ਯੋਜਨਾ ਬਣਾਈ ਜਾ ਰਹੀ ਹੈ, ਜਿਸ ਨਾਲ ਇਲਾਕੇ ਦੇ ਪੰਛੀਆਂ ਦਾ ਵੀ ਕਾਫੀ ਨੁਕਸਾਨ ਹੋਵੇਗਾ ਤੇ ਲੋਕਾਂ ਦੀ ਜ਼ਿੰਦਗੀ ਤੇ ਵੀ ਇਸ ਦਾ ਵੱਡਾ ਅਸਰ ਪੈਣ ਵਾਲਾ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਸੀਮੈਂਟ ਫੈਕਟਰੀ ਲਗਾਉਣ ਦੀ ਯੋਜਨਾ ਬਣਾਈ ਜਾ ਰਹੀ ਹੈ, ਜਿਸ ਦੇ ਨਾਲ ਇਲਾਕੇ ਦੇ 25 ਪਿੰਡਾਂ ਦਾ ਉਜਾੜਾ ਹੋ ਜਾਵੇਗਾ। ਉਹਨਾਂ ਕਿਹਾ ਕਿ ਕੁਆਂਟਮ ਪੇਪਰ ਮਿੱਲ ਕਰਕੇ ਇਲਾਕੇ ਦੇ ਪਿੰਡਾਂ ਦੇ ਵਿੱਚ ਜਿੱਥੇ ਲੋਕ ਕਾਫੀ ਪਰੇਸ਼ਾਨ ਨੇ, ਬਦਬੂ ਫੈਲੀ ਹੋਈ ਹੈ, 10-12 ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿਹੜਾ ਇਲਾਕਾ ਕਾਫੀ ਪ੍ਰਭਾਵਿਤ ਹੋ ਰਿਹਾ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦੀ ਜ਼ਿੰਦਗੀ ਦਾਅ ਤੇ ਲੱਗੀ ਹੋਈ ਹੈ। ਉਹਨਾਂ ਮੰਗ ਕੀਤੀ ਹੈ ਕਿ ਪੇਪਰ ਮਿੱਲ ਦੇ ਪ੍ਰਦੂਸ਼ਣ ਦੇ ਖਿਲਾਫ ਇੱਥੇ ਕਾਰਵਾਈ ਕੀਤੀ ਜਾਵੇ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀ ਇਲਾਕੇ ਦੇ ਪਿੰਡਾਂ ਦਾ ਦੌਰਾ ਕਰਨ ਤੇ ਇਸ ਮਾਮਲੇ ਦੇ ਵਿੱਚ ਨੋਟਿਸ ਲਿਆ ਜਾਵੇ। ਜਥੇਬੰਦੀਆਂ ਦੇ ਆਗੂਆਂ ਦਾ ਕਹਿਣਾ ਹੈ ਕਿ ਪਿੰਡਾਂ ਦੇ ਵਿੱਚ ਨੁੱਕੜ ਮੀਟਿੰਗਾਂ ਕਰਕੇ ਵੱਡੇ ਸੰਘਰਸ਼ ਉਲੀਕੇ ਜਾਣਗੇ। ਉਹਨਾਂ ਇਹ ਵੀ ਕਿਹਾ ਕਿ ਜੇਕਰ ਮਿੱਲ ਦੇ ਪ੍ਰਦੂਸ਼ਣ ਵਿਰੁੱਧ ਕਾਰਵਾਈ ਨਹੀਂ ਹੋਈ ਤਾਂ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਜਥੇਬੰਦੀਆਂ ਵੱਲੋਂ ਸੈਲਾ paper mill, quantum paper mill ਦੇ ਅੱਗੇ ਸ਼ਹਿਰ ਵਿੱਚ ਜਾਗੋ ਕੱਢ ਕੇ ਇਲਾਕੇ ਦੇ ਲੋਕਾਂ ਨੇ ਇਕੱਠੇ ਹੋ ਕੇ ਜਿਹੜਾ ਪਾਣੀ ਕੁਆਂਟਮ ਪੇਪਰ ਮਿੱਲ ਨੇ ਪ੍ਰਦੂਸ਼ਿਤ ਕੀਤਾ, ਹਵਾ ਪ੍ਰਦੂਸ਼ਿਤ ਕੀਤੀ ਆ, ਜਿਹੜਾ ਇਹਨਾਂ ਨੇ ਵਰਕਰਾਂ ਦਾ ਸ਼ੋਸ਼ਣ ਕੀਤਾ, 413 ਰੁਪਏ ਦਿਹਾੜੀ ਲਾਗੂ ਨਹੀਂ ਕੀਤੀ, 1 ਮਾਰਚ ਨੂੰ ਉਹਨਾਂ ਦੇ ਬਕਾਏ ਨਹੀਂ ਦਿੱਤੇ, ਇਹਨਾਂ ਤਿੰਨਾਂ ਚਾਰਾਂ ਗੱਲਾਂ ਨੂੰ ਲੈ ਕੇ ਕੁਆਂਟਮ ਪੇਪਰ ਮਿੱਲ ਦੇ ਮੂਹਰੇ ਧਰਨਾ ਲਾਇਆ। ਇਸ ਧਰਨੇ ਨੂੰ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਜੋ ਪ੍ਰਦੂਸ਼ਿਤ ਕੀਤਾ, ਜੇ ਉਹਨੂੰ ਠੀਕ ਨਾ ਕੀਤਾ, ਜਿਹੜੀ ਹਵਾ ਸਾਤੋਂ ਖੋਹ ਲਈ, ਸਵਾਹ ਜਿਹੜੀ ਆ ਕੋਠਿਆਂ ਤੇ ਡਿੱਗਦੀ ਆ, ਉਹ ਹਵਾ ਨੂੰ ਸ਼ੁੱਧ ਨਾ ਕੀਤਾ, ਜਿਹੜੀ ਰਣਿਆਲੇ ਦੀ ਸੀਮਿੰਟ ਫੈਕਟਰੀ ਅਡਾਨੀ ਅੰਬਾਨੀ ਜਿਹੜੇ ਮੋਦੀ ਦੇ ਜੁੰਡੀ ਦੇ ਯਾਰ ਵਾ ਉਹ ਲਾ ਰਹੇ ਆ, ਜਿਹੜੀ ਉਹ ਡਸਟ ਉੱਡਦੀ ਉੱਡਣੀ ਆ, ਜਿਹੜੇ ਮਨੁੱਖ ਦੇ ਫੇਫੜਿਆਂ ਨੂੰ ਇਫੈਕਟ ਕਰੇਗੀ, ਫਸਲਾਂ ਨੂੰ, ਪੌਦੇ ਨੂੰ ਜੰਮਣ ਤੋਂ ਮਾਰੇਗੀ। ਜੇ ਉਹ ਸਾਰਾ ਕੁਝ ਠੀਕ ਨਾ ਕੀਤਾ ਤਾਂ ਸੰਘਰਸ਼ ਨੂੰ ਇਲਾਕੇ ਦੇ ਲੋਕ ਜਿੱਤ ਤੱਕ ਲੈ ਕੇ ਜਾਵਾਂਗੇ। ਇਹ
ਅੱਜ ਦੀ ਜਿਹੜੀ ਉਪਰਾਲਾ ਹੈ, ਵਿਸ਼ੇਸ਼ ਤੌਰ ਤੇ ਜਿਹੜੇ ਜਾਗਰੂਕ ਲੋਕ ਹੈ, ਜਥੇਬੰਦੀਆਂ, ਜਨਤਕ ਜਥੇਬੰਦੀਆਂ, ਉਹ ਅੱਜ ਜਿਹੜੀ ਜਾਗੋ ਕੱਢੀ, ਉਹਦੀ ਬੜੀ ਮਹੱਤਤਾ ਹੈ, ਜਿਹਦੇ 'ਚ ਸਾਡੇ ਪੱਤਰਕਾਰ ਵੀਰਾਂ ਦਾ ਵੀ ਬੜਾ ਵੱਡਾ ਯੋਗਦਾਨ ਹੈ। ਇਹ ਲੜਾਈ ਇਕੱਲੀ ਸਾਡੀ ਆਪ ਦੀ ਜ਼ਿੰਦਗੀ ਦੀ ਨਹੀਂ, ਇਹ ਲੜਾਈ ਜਿੱਥੇ ਸਾਡੀਆਂ ਨਸਲਾਂ ਤੇ ਫਸਲਾਂ ਦੀ ਲੜਾਈ ਹੈ, ਇਹ ਲੜਾਈ ਕੁਦਰਤ ਨੂੰ ਬਚਾਉਣ ਦੀ ਲੜਾਈ ਹੈ। ਕੁਦਰਤ ਦਾ ਘਾਣ ਕੀਤਾ ਜਾ ਰਿਹਾ। ਇਹ ਜਿਹੜੀਆਂ ਫੈਕਟਰੀਆਂ ਵਾਲੇ ਨੇ, ਕਾਰਪੋਰੇਟ ਘਰਾਣੇ ਨੇ, ਇਹ ਆਪਣਾ ਮੁਨਾਫਾ ਵਧਾਉਣ ਲਈ ਕੁਦਰਤ ਦਾ ਨਾਸ਼ ਕਰੀ ਜਾਣ ਡਏ ਨੇ, ਕੁਦਰਤ ਨਾਲ ਖਿਲਵਾੜ ਕਰਦੇ ਨੇ। ਆਉਣ ਵਾਲਾ ਸਮਾਂ ਜੇ ਲੋਕ ਨਾ ਜਾਗੇ ਤਾਂ ਜ਼ਿੰਬਾਬਵੇ ਵਰਗੀਆਂ ਹਾਲਤਾਂ ਪੈਦਾ ਹੋਣ 'ਚ ਬੜਾ ਵੱਡਾ ਖਤਰਾ ਹੈ। ਇਸ ਲਈ ਲੋਕਾਂ ਨੂੰ ਚਾਹੀਦਾ ਕਿ ਇਹਦੀ ਮਹੱਤਤਾ ਨੂੰ ਸਮਝਦੇ ਹੋਏ ਜਿੱਥੇ ਲੋਕ ਜਾਗਰਤ ਕਰਨ ਦੀ ਲੋੜ ਹੈ, ਉੱਥੇ ਲੋਕਾਂ ਨੂੰ ਜਥੇਬੰਦ ਕਰਕੇ ਇਹ ਵੱਡੀ ਤੇ ਲੰਬੀ ਲੜਾਈ ਹੈ, ਇਹ ਲੜਨੀ ਪਊਗੀ।
ਅੱਜ ਸਾਡਾ ਇਕੱਠ ਜਿਹੜਾ ਸੈਲਾ ਪੇਪਰ ਕੁੰਤਮ ਮਿਲ ਦੇ ਖਿਲਾਫ ਹੋਇਆ, ਇਹਦੇ ਪ੍ਰਦੂਸ਼ਣ ਨੇ ਸਾਡੇ ਆਲੇ ਦੁਆਲੇ ਦੇ 40-50 ਪਿੰਡ ਬਰਬਾਦ ਕਰ ਦਿੱਤੇ ਹੋਆ। ਇਹ ਲੱਗਣ ਦੇ ਟਾਈਮ ਤੇ ਰੁਜ਼ਗਾਰ ਦੇ ਦੂਜੇ ਤੇ ਲੱਗੀ ਸੀ, ਹੁਣ ਇਹ ਸਾਡੇ ਸਾਰੇ ਇਲਾਕੇ ਦੀ ਬਰਬਾਦੀ ਦਾ ਕਾਰਨ ਹੈ। ਇਹਨੇ ਆਪਣੇ ਬੋਰ ਜਿਹੜੇ ਆ 1000, 1200, 1500 ਫੁੱਟ ਕਰ ਲਏ ਆ, ਇੱਥੇ ਦਾ ਪਾਣੀ ਮੁਕਾ ਵੀ ਦਿੱਤਾ ਤੇ ਪਾਣੀ ਪੋਲੂਟਡ ਵੀ ਕਰ ਦਿੱਤਾ। ਗੰਦਾ ਪਾਣੀ ਇਹਦਾ ਫਗਵਾੜੇ ਤੱਕ ਜਾਂਦਾ, ਉਹ 'ਚ ਜਾਨਵਰ ਪੀਂਦੇ ਆ, ਮਰ ਗਏ ਆ, ਫਸਲਾਂ ਨੂੰ ਲਾਉਂਦੇ ਆ। ਉਹ ਭੁਲੇਖਾ ਦੇ ਕੇ ਕਿਸਾਨਾਂ ਨੂੰ ਨਹੀਂ ਉਹ ਕਰ ਲਿਆ, ਭਰਮਾ ਲਿਆ ਆ, ਉਹਦੀ ਗਲਤੀ ਚੋਂ ਲਾਈ ਜਾਂਦੇ ਆ, ਉਹਦੇ ਨਾਲ ਫਸਲਾਂ ਬੀਜ ਕੇ ਮੰਡੀ ਸਿੱਟੀ ਜਾਂਦੇ ਆ। ਉਹ ਜਿਹੜਾ ਇੱਕ ਗਰੀਬ ਆਦਮੀ 300 ਦਿਹਾੜੀ ਵਾਲਾ ਉਹ ਫਸਲ ਖਰੀਦਦਾ, ਉਹਦੇ ਬੱਚਿਆਂ ਦੀ ਬਿਮਾਰੀ ਉੱਥੋਂ ਸ਼ੁਰੂ ਹੋ ਜਾਂਦੀ ਆ। ਹੁਣ ਇਹਨੇ ਕਿਸਾਨਾਂ ਦਾ ਪਾਣੀ, ਨਹਿਰ ਦਾ ਪਾਣੀ ਜਿਹੜਾ ਕਿਸਾਨਾਂ ਦਾ ਪਾਣੀ ਸੀਗਾ, ਉਹ ਇਹਨੇ ਚੁੱਪ ਚਪੀਤੇ ਕਿੱਧਰ ਸੈਟਿੰਗ ਕੀਤੀ ਆ, ਉਹ ਨਹਿਰ ਦਾ ਪਾਣੀ ਵੀ ਸਾਰਾ ਹੀ ਅੰਦਰ ਲੈ ਲਿਆ 25 ਇੰਚ ਦਾ ਪੈਪ ਪਾ ਕੇ। ਇਸ ਕਰਕੇ ਸਾਡਾ ਅੱਜ ਦਾ ਇਕੱਠ ਇਹਨੂੰ ਬੰਦ ਕਰਾਉਣ ਤੇ ਆ ਔਰ ਅਸੀਂ ਇਹਨੂੰ ਬੰਦ ਕਰਾ ਕੇ ਰਹਾਂਗੇ। ਸੈਲਾ ਪੇਪਰ ਮਿੱਲ ਜਿਹੜੀ ਆ, ਇਹ ਬੰਦ ਹੋਣੀ ਚਾਹੀਦੀ ਆ, ਕਿਉਂਕਿ ਇਹਨੇ ਪੂਰਾ ਇਲਾਕਾ ਉਜਾੜ ਦਿੱਤਾ ਆ।
ਅੱਜ ਕੁਆਂਟਮ ਪੇਪਰ ਮਿੱਲ ਸੈਲਾ ਜਿਹੜਾ ਇਕੱਠ ਮੱਠ ਕੀਤਾ, ਇਹ ਸਾਰੇ ਬਾਜ਼ਾਰ 'ਚ ਜਾਗੋ ਕੱਢੀ ਗਈ ਹੈ। ਜਾਗੋ ਇਸ ਕਰਕੇ ਕੱਢੀ ਗਈ ਹੈ ਵੀ ਲੋਕ ਜਿਹੜਾ ਆਪਣੇ ਵਾਤਾਵਰਨ ਪ੍ਰਤੀ, ਧਰਤੀ ਪ੍ਰਤੀ, ਪਾਣੀ ਪ੍ਰਤੀ, ਜਿਹਦੇ ਲਈ ਗੁਰੂਆਂ ਨੇ ਵੀ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ ਮਹੱਤ, ਉਹਨਾਂ ਨੂੰ ਮਹੱਤਤਾ ਦਿੱਤੀ ਹੈ। ਅੱਜ ਇਹ ਦੋ ਤਿੰਨੇ ਚੀਜ਼ਾਂ ਜਿਹੜੀਆਂ ਅੱਜ ਬਰਬਾਦ ਹੋ ਰਹੀਆਂ ਸਾਡੀਆਂ। ਫਸਲਾਂ ਨੂੰ ਜਿਹੜਾ ਪਾਣੀ ਲੱਗ ਰਿਹਾ ਮਿੱਲ ਦਾ, ਉਹਦੇ ਨਾਲ ਫਸਲਾਂ ਜਿਹੜੀਆਂ ਖਾਣ ਯੋਗ ਨਹੀਂ। ਧਰਤੀ ਜਿਹੜੀ ਆ ਸਾਡੀ ਉਪਜਾਊ ਨਹੀਂ ਰਹੀ, ਉਹ ਬਿਮਾਰੀਆਂ ਪੈਦਾ ਕਰ ਰਹੀ ਆ। ਜਿਹੜਾ ਪਾਣੀ ਆ ਸਾਡਾ, ਪਾਣੀ ਜਿਹੜਾ ਹੇਠਲੇ ਪਾਣੀ 'ਚ ਉੱਪਰਲਾ ਪਾਣੀ ਗੰਦਾ ਰਲ ਗਿਆ ਤੇ ਉਹ ਜਿਹੜੇ ਹਵਾ ਸਾਡੀ ਆ, ਹਵਾ 'ਚ ਜਿਹੜਾ ਧੂੰਆਂ ਰਲ ਰਿਹਾ, ਉਹਦੇ ਨਾਲ ਜਿਹੜਾ ਨਾਸ ਹੋ ਰਿਹਾ ਇਲਾਕੇ ਦਾ। ਅਸੀਂ ਇਹ ਕਹਿਣਾ ਚਾਹੁੰਦੇ, ਇੱਕ ਮਿੱਲ ਨੇ 10-15 ਪਿੰਡ ਆਲੇ ਦੁਆਲੇ ਦੇ ਇੰਨੇ ਪ੍ਰਭਾਵਿਤ ਕਰਤੇ ਆ ਕਿ ਲੋਕਾਂ ਦੇ ਦਾਲਾਂ, ਚਾਹ ਜਿਹੜੀਆਂ, ਸਿਰ ਨਹਾਉਣਾ, ਉਹ ਪਾਣੀ ਨਾਲ ਨਹੀਂ ਨਹਾਤਾ ਜਾ ਸਕਦਾ, ਕਿਉਂਕਿ ਡੂੰਘੇ ਟਿਊਬਵੈੱਲ ਲਾ ਕੇ ਉਹ ਪਾਣੀ ਕੱਢਿਆ ਜਾ ਰਿਹਾ।
ਅੱਜ ਦਾ ਇਹ ਜਿਹੜਾ ਸੰਘਰਸ਼, ਅੱਜ ਦੀ ਜਿਹੜੀ ਜਾਗੋ ਲੋਕਾਂ ਨੂੰ ਜਗਾਉਣ ਲਈ ਕੱਢੀ ਗਈ ਆ, ਉਹ ਇਸ ਕਰਕੇ ਕੱਢੀ ਗਈ ਆ ਕਿ ਅਸੀਂ ਵਾਤਾਵਰਨ ਪ੍ਰੇਮੀ ਜਿੰਨੇ ਵੀ ਏਰੀਏ ਦੇ ਵਿੱਚ ਦਰਖਤ ਲਾਉਂਦੇ ਆ, ਰੁੱਖ ਲਾਉਂਦੇ ਆ, ਲੋਕਾਂ ਨੂੰ ਪ੍ਰੇਰਿਤ ਕਰਦੇ ਆ ਕਿ ਵਾਤਾਵਰਨ ਬਚਾਉਣਾ ਆ। ਲੇਕਿਨ ਇੱਥੇ ਉਹਦੇ ਉਲਟ ਸਰਕਾਰਾਂ ਕੀ ਕਰ ਰਹੀਆਂ? ਸਰਕਾਰਾਂ ਇੱਥੇ ਲਿਆ ਕੇ ਗੰਦੀਆਂ ਫੈਕਟਰੀਆਂ, ਜਿਨ੍ਹਾਂ ਦਾ ਪੋਲਿਊਸ਼ਨ ਲੋਕਾਂ ਨੂੰ ਕੈਂਸਰ ਕਰ ਰਿਹਾ, ਲੋਕਾਂ ਦੀ ਹਵਾ ਔਰ ਪਾਣੀ ਨੂੰ ਪੋਲਿਊਟ ਕਰ ਰਿਹਾ, ਲੋਕ ਜੀਣ ਤੋਂ ਬੇਅੱਤਰ ਹੋ ਰਹੇ ਆ।
ਅਸੀਂ ਇਹ ਸਮਝਦੇ ਹਾਂ ਵੀ ਇਹ ਸਿਹਤ ਲਈ ਖਿਲਵਾੜ ਆ। ਜੇ ਪੋਲੂਸ਼ਨ ਦਾ ਕੋਈ ਪ੍ਰਬੰਧ ਨਹੀਂ ਕਰਨਾ, ਇਹਨਾਂ ਨੂੰ ਕਿਹਾ ਆ ਤੁਸੀਂ ਪੋਲੂਸ਼ਨ ਦਾ ਪ੍ਰਬੰਧ ਕਰੋ, ਟਰੀਟਮੈਂਟ ਪਲਾਂਟ ਲਾਓ। ਇਹਨਾਂ ਨੇ ਟਰੀਟਮੈਂਟ ਪਲਾਂਟ ਹੀ ਨਹੀਂ ਲਾਇਆ, ਸਿੱਧਾ ਹੀ ਧਰਤੀ ਦੇ ਵਿੱਚ ਇਹ ਪਾਣੀ ਗੰਦਾ ਪਾਉਂਦੇ ਆ, ਇਹ ਕੈਂਸਰ ਵੰਡਦੇ ਆ। ਜੇ ਇਹਦੇ 'ਚ ਨਾ ਸਾਧਨ ਲੱਗੂਗੇ ਤਾਂ ਲੋਕਾਂ ਦੀ ਹੈਲਥ ਤੇ ਵੈਲਥ ਤਬਾਹ ਹੋਊਗੀ। ਜੇ ਸਿਹਤ ਚੰਗੀ ਨਹੀਂ, ਘਰ ਨਹੀਂ ਚੱਲਣਾ। ਇਸ ਕਰਕੇ ਇਦਾਂ ਦੀ ਜਿਹੜੀ ਇੰਡਸਟਰੀ, ਜਿਹੜੀ ਉਹ ਭੱਠ ਪਿਆ ਸੋਨਾ ਸੋਨਾ ਹੋਵੇ, ਪਰ ਕੰਨਾਂ 'ਚ ਪੀਕ ਪੈ ਜਾਵੇ, ਰਾਹਤ ਪੈ ਜਾਵੇ, ਇਦਾਂ ਦੀਆਂ ਅਸੀਂ ਫੈਕਟਰੀਆਂ ਤੋਂ ਕੀ ਲੈਣਾ? ਲੜਾਈ ਲੜਦੇ ਆ, ਲੜਦੇ ਰਹਾਂਗੇ। ਧੰਨਵਾਦ ਜੀ।
ਸੈਲਾ ਇਲਾਕੇ ਵਿੱਚ ਜਾਗੋ ਕੱਢੀ ਗਈ ਹੈ। ਇਹ ਜੋ ਸਾਡੀ ਕੁਆਂਟਮ ਪੇਪਰ ਮਿੱਲ ਆ, ਉਹਦੇ ਪ੍ਰਦੂਸ਼ਣ ਦੇ ਖਿਲਾਫ ਕੱਢੀ ਗਈ ਹੈ, ਜੋ ਸਾਡੀ ਹਵਾ ਪਾਣੀ ਨੂੰ ਗਰਕ ਕਰ ਰਹੀ ਹੈ। ਉਹਦੇ ਨਾਲ ਹੀ ਨਰਿਆਲੇ ਦੇ ਵਿੱਚ ਇੱਕ ਸੀਮੈਂਟ ਫੈਕਟਰੀ ਖੁੱਲ੍ਹ ਰਹੀ ਹੈ। ਉਹ ਸਾਨੂੰ ਸੀਮੈਂਟ ਨਹੀਂ ਦਿੱਤੇ ਜਾਣਾ, ਬਾਕੀ ਸਾਨੂੰ ਇੱਥੇ ਜਿਹੜੀ ਮਿੱਲ ਦੀ ਹੈ ਸੁਆਹ ਦਿੱਤੀ ਜਾਣੀ ਹੈ, ਜੋ ਕਿ ਸਾਡੇ ਸਾਹ ਨੂੰ, ਹਵਾ ਨੂੰ, ਸਾਰਿਆਂ ਨੂੰ ਗਰਕ ਕਰੇਗੀ। ਜੋ ਅੱਜ ਸੰਘਰਸ਼ ਉਲੀਕਿਆ ਗਿਆ ਹੈ, ਇਹ ਸੀਮੈਂਟ ਫੈਕਟਰੀ ਅਤੇ ਕੁਆਂਟਮ ਪੇਪਰ ਮਿੱਲ ਦੇ ਖਿਲਾਫ ਉਲੀਕਿਆ ਗਿਆ ਹੈ। ਇਸ ਨੂੰ
ਅੱਜ ਦਾ ਜਿਹੜਾ ਇਕੱਠ ਹੋਇਆ ਹੈ, ਉਹ ਲੋਕਾਂ ਦੇ ਬਚਾਉਣ ਨੂੰ ਹੋਇਆ ਹੈ। ਲੋਕਾਂ ਦੇ ਵਿੱਚ ਬਿਮਾਰੀਆਂ ਬਹੁਤ ਫੈਲ ਚੁੱਕੀਆਂ ਹੈ। ਇਹ ਜਿਹੜਾ ਸਾਰਾ ਕਸੂਰ ਹੈ, ਕੇਵਲ ਮਿੱਲ ਵਾਲਿਆਂ ਦਾ ਨਹੀਂ ਹੈ, ਇਹ ਪੰਜਾਬ ਸਰਕਾਰ ਦਾ ਵੀ ਹੈ। ਪੰਜਾਬ ਸਰਕਾਰ ਉਨਾ ਹੀ ਦੋਸ਼ੀ ਹੈ ਜਿੰਨਾ ਮਿੱਲ ਵਾਲੇ ਦੋਸ਼ੀ ਹੈ, ਉਨਾ ਹੀ ਦੋਸ਼ੀ ਸਾਡੇ ਡਿਪਟੀ ਸਪੀਕਰ ਜੈਕਿਸ਼ਨ ਸਿੰਘ ਰੋੜੀ ਹੈ, ਜਿਹੜਾ ਇਸ ਇਲਾਕੇ ਦੀਆਂ ਵੋਟਾਂ ਲੈ ਕੇ ਮੁੜ ਕੇ ਇਹਨਾਂ ਲੋਕਾਂ ਦੀ ਸਾਰ ਨਹੀਂ ਪੁੱਛੀ। ਇਹਨਾਂ ਲੋਕਾਂ ਨੂੰ ਬਦਲੇ ਵਿੱਚ ਕੈਂਸਰ, ਹੋਰ ਬਿਮਾਰੀਆਂ। ਇੱਕ ਮੈਨੂੰ ਪਤਾ ਲੱਗਾ ਵੀ ਇੱਥੇ ਬੱਚੇ ਜਿਹੜੇ ਆ ਬਹੁਤ ਜ਼ਿਆਦਾ ਅਪੰਗ ਪੈਦਾ ਹੋ ਰਹੇ ਹੈ। ਇਹ ਬਹੁਤ ਹੀ ਮੰਦਭਾਗੀ ਗੱਲ ਹੈ। ਸਰਕਾਰ ਜਿਹੜੀ ਹੈ ਇਸ ਵੱਲ ਤੁਰੰਤ ਧਿਆਨ ਦੇਵੇ ਅਤੇ ਇਹਨੂੰ ਬੰਦ ਕਰਾਉਣ ਬਾਰੇ ਸੋਚੇ। ਜੇ ਬੰਦ ਨਹੀਂ ਕਰਾ ਸਕਦੀ ਤਾਂ ਇਹਦੇ ਪੋਲਿਊਸ਼ਨ ਘਟਾਉਣ ਬਾਰੇ ਸੋਚੇ। ਜੇ ਪੋਲਿਊਸ਼ਨ ਨਹੀਂ ਘਟਾ ਸਕਦੀ ਤਾਂ ਅਸਤੀਫਾ ਦੇਣ ਬਾਰੇ ਸੋਚੇ। ਕੁਛ ਤਾਂ ਸੋਚੇ ਇਹ।